ਮਹੱਲੇ ਵਿੱਚ ਕੋਈ ਮੁੰਡਾ ਬਦਨਾਮ, ਇਹ ਉਹਨੂੰ ਜ਼ੋਰ।
ਬਦਨਾਮ ਕਿਉਂ ਕਰਨ ਡਿਆ?
ਇਹ ਬੰਦਾ ਇਹ ਬੰਦਾ ਖੁਦ ਇਹ ਬੰਦਾ ਖੁਦ ਤੂੰ ਆ ਕੇ ਕਰਨ ਡਿਆ, ਤੂੰ ਆ ਕੇ ਹੋਇਆ ਵਾ ਤੇ ਫੇਰ ਹੀ ਹੋ ਗਿਆ ਵਾ।
ਮੈਂ ਕੋ ਬਦਨਾਮ ਕਰਨ ਡਿਆ? ਜਨਾਨੀ ਨੂੰ ਬਦਨਾਮ ਕਰੂਗਾ? ਕਰੋਗੇ ਤੁਸੀਂ?
ਤੇ ਤੂੰ ਮਾਰੇਗਾ, ਤੂੰ ਉਹਨੂੰ ਮਾਰੇਗਾ?
ਮੈਂ ਆਪਣੀ ਇੱਜ਼ਤ ਗਵਾਵਾਂ?
ਕਿਹੜੀ? ਤੇ ਮਾਰਨ ਦੇ ਨਾਲ ਆਦਾ ਨਹੀਂ, ਮਾਰਨ ਦੇ ਨਾਲ ਤੇਰੀ ਇੱਜ਼ਤ ਆ ਜਾਏਗੀ?
ਬੜੀ ਵਾਰ ਕੀਤਾ ਇਹਨੇ।
ਤੇਰੇ ਤੈਨੂੰ ਤਲਾਕ ਦਿੱਤਾ, ਤਲਾਕ ਦੇ।
ਤਿੰਨ ਵਾਰੀ ਮਾਫ ਕੀਤਾ ਮੈਂ, ਤਿੰਨ ਤਿੰਨ ਵਾਰੀ ਮਾਫ਼। ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ।
ਉਹ ਤੇਰੇ ਕੋਲ ਰਹਿਣੀ ਵੀ ਨਹੀਂ ਹੋਣੀ।
ਮੈਂ ਰੱਖਣੀ ਨਹੀਂ ਆ।
ਉਹ ਤੇਰੇ ਕੋਲ ਰਹਿਣੀ ਉਦਾਂ ਵੀ ਨਹੀਂ ਰਹਿਣੀ।
ਮੈਂ ਮੁੰਡਾ ਲੈਣਾ ਆਪਣਾ, ਮੁੰਡਾ ਲੈਣਾ ਆਪਣਾ।
ਮੁੰਡਾ ਤੁਸੀਂ 4 ਦਿਨ ਤੋਂ ਕਿਉਂ ਨਹੀਂ ਆਏ ਮਗਰ ਤੁਸੀਂ?
ਤੇ ਮੈਨੂੰ ਪਤਾ, ਮੈਂ ਤਾਂ ਫੋਨ ਕਰਨ ਡਿਆ।
ਅੱਜ ਪਤਾ, ਅੱਜ ਪਤਾ। ਹਾਂਜੀ।
ਇਹਦੀ ਮਦਰ ਹੈ ਨਾ।
ਧਮਕੀਆਂ।
ਇੱਕ ਵਾਰੀ ਨੀ ਉਹਨੂੰ ਰੋਕਿਆ ਕਿ ਤੂੰ ਚੱਲਾ ਕਰ।
ਨਾਲੇ ਤੁਸੀਂ ਮੁਲਾਜ਼ਮ ਭਾਈ ਗੌਰਮੈਂਟ ਸੈਂਟਰ ਦੇ ਬੰਦੇ ਤੁਸੀਂ ਮੈਨੂੰ ਤੁਸੀਂ ਮੇਰਾ ਕਿਸੇ ਥਰਡ ਪਰਸਨ ਬੰਦਾ ਕਾਹਤੋਂ ਗੱਲ ਕਰਾਉਂਦੇ ਪ੍ਰਧਾਨ ਨਾਲ?
ਉਹ ਕਰਨ ਵੀ ਨਹੀਂ ਉਹ ਕਰਨ ਵੀ ਨਹੀਂ
ਪਰ ਉਹ ਨਹੀਂ ਕਰਿਆ। ਉਹ ਧਮਕੀਆਂ ਇਹ ਦਿੰਦਾ ਰਿਹਾ, ਕਹਿੰਦਾ ਮੈਂ ਡੀਜੀਪੀ ਖਰੀਦਿਆ, ਸੀਪੀ ਖਰੀਦਿਆ, ਹਰ ਪੁਲਿਸ ਵਾਲਾ ਕਹਿੰਦਾ ਮੈਂ ਖਰੀਦਿਆ ਹੈ। ਸਿਪਾਹੀ ਇਹੀ ਕਹਿੰਦਾ ਹੈਂ?
ਮੁਲਾਜ਼ਮ ਆ, ਮੇਰਾ ਪਿਓ ਐਸਾ ਹੀ ਆ।
ਸਾਡੇ ਪਤਾ ਕੀ ਬਾਅਦ 'ਚ ਇਸੇ ਕਰਕੇ ਝੂਠੇ ਪਰਚੇ ਹੁੰਦਾ।
ਕੁਝ ਨਹੀਂ ਕਰ
ਦੱਸੋ ਕਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਜੇਲ੍ਹਾਂ ਵਿੱਚ ਮਰੇ ਨੇ ਝੂਠੇ ਪਰਚਿਆਂ ਕਰਕੇ।
ਆਇਆ ਨਹੀਂ ਤੇ ਫਿਰ ਤਾਂ ਕਰਕੇ ਮੈਂ
ਤੁਸੀਂ ਧਮਕੀਆਂ ਲਵਾਉਂਦੇ ਨੇ।
ਲੋਕ ਇਹਨਾਂ ਨੇ ਮਾਰ
ਤੁਹਾਡਾ ਇਹਨਾਂ ਦੇ ਨਾਲ ਕੀ ਲੈਣ ਦੇਣ ਦੱਸੋ? ਆਹ ਨੰਬਰ ਭਾਜੀ, ਆਹ ਨੰਬਰ ਠੀਕ ਹੈ। ਇਹਨਾਂ ਕੋਲ ਧਮਕੀਆਂ ਲਵਾਉਂਦੇ ਆ।
ਕੌਣ ਆ?
ਇਹ ਚਲੋ ਮੈਂ ਬਹੁਤ ਇੱਜ਼ਤ ਕਰਦਾ ਵਾਲਮੀਕ ਸਮਾਜ ਦੀ, ਠੀਕ ਜੀ। ਇਹ ਕਹਿਣ ਡਿਆ ਕਿ ਮੈਂ ਬਾਬਾ ਮੇਜਰ ਬੋਲਣ ਡਿਆ।
ਇਹਨਾਂ ਨੇ ਭੇਜਿਆ।
ਕਹਿੰਦੇ ਕਿ ਯਾਰ ਮੈਂ ਭੇਜੇ ਆ ਯਾਰ, ਇਹ ਜੋ ਮਰਜ਼ੀ ਕਰਨ, ਤੁਸੀਂ ਕੌਣ ਹੁੰਦੇ ਡੱਕਣ ਵਾਲੇ? ਆਓ ਭਾਈ, ਉੱਥੇ ਆਓ 2 ਮਿੰਟ।
ਉਹ ਯਾਰ।
ਭਾਈ ਨਾ ਕਰੋ, ਨਾ ਕਰੋ, ਨਹੀਂ ਭਾਈ ਨਾ ਕਰੋ। ਉੱਥੇ ਭਾਈ ਜਨਾਨੀ ਮਰਨੇ ਭਾਈ, ਤੁਸੀਂ ਮਾਰਨਾ ਹੀ ਉਹਨੂੰ ਫਿਰ ਐਸਾ ਮਤਲਬ ਤੁਸੀਂ ਜਨਾਨੀ ਮਾਰਨਾ ਆਏ ਜੇ ਨਾ। ਤੁਸੀਂ ਕੀ ਦੱਸੋ? ਆ ਪੁੱਛੋ, ਇਹ ਗੁੜੀਆ ਛੋਟੀ ਆ, ਠੀਕ ਆ, ਤੁਸੀਂ ਮਾਰਨਾ ਆਏ ਜੇ, ਮਾਂ ਨੂੰ ਮਾਰਨਾ ਆਏ ਜੇ? ਹੋਰ ਕੀ ਦੱਸੋ, ਹੋਰ ਕੀ ਕਰਨ ਆਏ ਜੇ? ਆਓ ਅੱਗੇ ਆਓ।
ਕਹਿੰਦੇ ਕਿ ਪੁਲਿਸ ਵਾਲੇ ਦੀ ਗੱਡੀ ਤੇ
ਆਓ ਭਾਈ ਆਓ।
ਕੋਈ ਲੇਡੀਜ਼ ਹੈ ਤੇ ਮੈਂ ਬਿਆਨ ਲੈਣਾ।
ਜਨਾਨੀ ਮਾਰਨਾ ਹੈ ਭਾਈ, ਕੋਈ ਬਿਆਨ ਨਹੀਂ। ਤੁਹਾਡੇ ਬਿਆਨ ਲੈਣੇ ਬੰਦ ਹੀ ਨਹੀਂ ਤੁਹਾਡੇ। ਤੁਸੀਂ ਕਿਹੜੇ ਥਾਣੇ ਆਏ?
ਭਾਜੀ, ਦੋਸ਼ੀ ਨਾਲ ਆਇਆ, ਦੋਸ਼ੀ ਨਾਲ ਆ ਕੇ ਖਲੋ ਗਿਆ, ਕਹਿੰਦਾ ਬਿਆਨ ਦੇਣੇ ਆ ਜਨਾਨੀ ਨੂੰ, ਆਪਾਂ ਪਿੱਛੇ ਖਲੋਤੇ।
ਦੋਸ਼ੀ ਨੂੰ ਨਾਲ ਲਿਆਉਣਾ ਤੁਹਾਡਾ ਬੰਦਾ ਇਹ ਬੰਦੇ ਨਹੀਂ ਭਾਜੀ। ਤੇ ਭਾਈ ਅਸੀਂ ਉਹ ਦੇ ਭਾਜੀ, ਤੇ ਅਸੀਂ ਉਹਦੇ ਕਰਕੇ ਪੈਸੇ ਸਾਡਾ ਧੱਕਾ ਦੇ ਕੌਣ ਜ਼ਿੰਮੇਵਾਰ ਆ? ਇਹਨਾਂ ਦਾ ਧੱਕਾ ਦੇ ਕੌਣ ਜ਼ਿੰਮੇਵਾਰ ਆ? ਭਾਜੀ ਆਹ ਵੇਖੋ, ਆਹ ਜਨਾਨੀ ਦਾ ਹਾਲ ਵੇਖੋ। ਇੱਕ ਮਿੰਟ, ਮੈਂ ਉਹਨਾਂ ਦਾ ਜਨਾਨੀ ਦਾ ਹਾਲ
ਮੇਰੇ ਕੋਲ ਹੈਗੀ ਆ, ਵੇਖੋ।
ਮੈਂ ਆਹ ਲਓ, ਅੱਲਾ ਦੇ ਸਾਹਮਣੇ ਬਦਤਮੀਜ਼ੀ ਕਰਨ ਦੇ।
ਮੇਰੇ ਕੋਲ ਤਾਂ ਹੈਗੀ ਆ।
ਹੋਰ ਦੱਸੋ ਤੁਸੀਂ, ਹੋਰ ਕੌਣ?
ਤੇ ਮੇਰਾ ਕੋਲ ਮੋਬਾਈਲ ਫੜੀ ਜਾਂਦੇ, ਮੈਂ ਵੀ ਤੁਹਾਡੀ ਗੱਲ ਕਰਾਉਂਦਾ।
ਮੈਂ ਤੁਹਾਡੀ ਤੁਸੀਂ ਕਿਹੜੀ ਗੱਲ ਮਿਲਦਾ ਆ ਭਾਜੀ? ਤੇ ਆਹ ਵੇਖਿਓ ਹਾਲ, ਆਹ ਜਨਾਨੀ ਦਾ ਹਾਲ। ਆਹ ਤੇ ਭਾਈ, ਆਹ ਜਨਾਨੀ ਦਾ ਹਾਲ ਦੇਖੋ, ਆਹ ਜਨਾਨੀ ਦਾ ਹਾਲ ਦੇਖੋ। ਇਹਦੀ ਮਾਂ ਠੀਕ ਹੈ, ਇਹ ਹੋ ਗਈ। ਆਹ ਲਓ, ਆ ਦੇਖੋ, ਇੱਕ ਮਿੰਟ, ਆ ਲਓ, ਆ ਕਾਹਦਾ ਨਿਸ਼ਾਨ ਜੇ ਪਤਾ ਨਹੀਂ?
ਇਹ ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਤੇ ਮੈਨੂੰ ਦਰਖਾਸਤ ਦਿੱਤੀ ਆ ਤੇ ਮੈਂ ਬਿਆਨ ਦੀ ਵੀਡੀਓ ਮੇਰਾ ਕੀ ਕਰ
ਆ ਲਓ, ਜਿਹੜੇ ਬੰਦੇ ਨੇ ਮਾਰਿਆ ਨਾ, ਜਿਹੜੇ ਬੰਦੇ ਮਾਰਿਆ ਉਹਨਾਂ ਦੇ ਨਾਲ ਆਏ ਇਹ ਬੰਦੇ, ਉਹ ਮੁਲਾਜ਼ਮ ਹੈ ਪੁਲਿਸ ਦਾ। ਇਹ ਆ ਤੁਹਾਡਾ ਪ੍ਰਸ਼ਾਸਨ।
ਠੀਕ ਹੈ, ਨਹੀਂ ਉਹ ਮੰਨ ਲਓ ਕੋਈ ਮਸਲਾ ਆ ਗਿਆ, ਉਹਦੇ ਚ ਮੈਂ ਕੀ ਕਰ ਸਕਦਾ?
ਭਾਈ, ਤੁਸੀਂ ਦੋਸ਼ੀ ਨਾਲ ਕਾਹਤੋਂ ਆਏ ਜੇ?
ਮੈਨੂੰ ਤਾਂ ਪਤਾ ਹੀ ਨਹੀਂ।
ਤੁਸੀਂ ਦੋਸ਼ੀ ਨਾਲ ਹੀ ਕਾਹਤੋਂ? ਤੁਸੀਂ ਉਦਾਂ ਉਹ ਧੀ ਕੋਲ ਇਹਦਾ ਵਿਆਹ ਭਾਈ ਤਾਂ ਦੇ ਤੱਕ ਅਸੀਂ ਮਾਂ ਨੂੰ ਮਾਰ ਦਿੱਤਾ, ਮੈਨੂੰ ਸਹੀ।
ਤੁਸੀਂ ਮੈਨੂੰ ਵੇਖਿਆ?
ਮੈਂ ਨਹੀਂ ਵੇਖਣਾ, ਤੁਸੀਂ ਦੋਸ਼ੀ ਨਾਲ ਕਾਹਤੋਂ ਆਏ? ਚਲੋ ਭਾਈ ਸਾਹਿਬ ਨੂੰ, ਭਾਈ ਸਾਹਿਬ ਵਧੀਆ ਨਾ, ਮੈਨੂੰ ਜਵਾਬ ਦੇ, ਦੋਸ਼ੀ ਨਾਲ ਕਾਹਤੋਂ ਆਏ ਜੇ?
ਉਹ ਤੇ ਮੇਰੇ
ਮੈਂ ਤਾਂ ਤੁਸੀਂ ਇੰਸਪੈਕਟਰ ਨਾ, ਤੁਸੀਂ ਕਿਸੇ ਦੋਸ਼ੀ ਬੰਦੇ ਨਾਲ ਲਿਆ ਕੇ ਕਰਾ ਸਕਦੇ ਕੋਲ ਆਹ ਕੁੜੀ ਹੈ ਹੈਂ?
ਹੁਣ ਅੰਦਰ ਜਾਣ ਦੇ ਯਾਰ,
ਨਾ ਨਾ, ਹੱਥ ਭਾਈ, ਹਾਂ ਚੱਲ ਬਸ ਬਸ।
ਮੀਆਂ ਬੀਵੀ ਕੋਈ ਨਹੀਂ
ਇਹਨੂੰ ਕਾਹਤੋਂ ਢੱਕਣ ਦਿਆ ਆਪਾਂ ਮੂੰਹ?
ਮੀਆਂ ਬੀਵੀ ਦਾ ਕੋਈ ਝਗੜਾ
ਤੇ ਆਪਾਂ ਮੂੰਹ ਕਾਹਤੋਂ ਢੱਕਣ ਆ? ਆਪਾਂ ਨੂੰ ਹੁਣ ਸ਼ਰਮ ਕਾਹਦੀ ਆਉਣ ਡਈ ਆ?
ਕਾਹਦੀ ਹੋਣੀ?
ਹਾਂ, ਮੀਆਂ ਬੀਬੀ ਦਾ ਝਗੜਾ, ਮੀਆਂ ਬੀਬੀ ਦਾ ਝਗੜਾ ਤੇਰਾ ਇਹ ਆ?
ਮੀਆਂ ਬੀਬੀ ਦਾ ਝਗੜਾ ਆ ਝਗੜਾ।
ਤੂੰ ਭਾਵੇਂ ਕਿੰਨੀਆਂ ਕੁ ਜਨਾਨੀਆਂ ਰੱਖੀਆਂ?
ਕਿੰਨੀਆਂ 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 ਰੱਖੀਆਂ ਭਰਾ?
ਹਾਂ, ਕਿੰਨੀਆਂ? ਆ ਕਦੀ ਕੁੜੀ ਆ? ਆ ਕੁੜੀ ਕਦੀ ਆ?
ਕਿਹਦੀ ਆ?
ਤੂੰ ਦੱਸ, ਤੂੰ ਦੱਸ।
ਦੱਸ ਕਿਹਦੀ ਆ? ਦੱਸ ਕਿਹਦੀ ਆ? ਇਹਦੇ ਪਹਿਲੇ ਘਰ ਵਾਲੇ ਦੀ ਆ।
ਪਹਿਲੇ ਘਰ ਆਣ ਦੀ ਨਾ, ਉਹ ਮੁੰਡਾ ਕਿਤੇ ਛੋਟਾ ਬੱਚਾ ਤੇਰਾ ਵਾ?
ਆ ਉਹ ਮੇਰਾ ਵਾ। ਆ ਉਹ ਮੇਰਾ।
ਤੂੰ ਕਿੰਨੇ ਚਿਰ ਬਾਅਦ ਆ ਕੇ ਕੁੱਟਿਆ ਜਨਾਨੀ ਆਪਣੀ ਨੂੰ?
ਇਹ ਬਸ ਪੁੱਛਣ ਨੂੰ ਪਹਿਲਾਂ ਹਰ ਇੱਕ ਚੀਜ਼ ਮੈਂ ਵਿਆਹ ਸ਼ਾਦੀ ਦੇ ਇਹਦਾ ਕੁੜੀ ਦਾ ਰੱਖਿਆ, ਕੱਪੜਾ ਲੀੜਾ ਇੱਕ ਮਿੰਟ ਲੈ ਕੇ ਦਿੰਦਾ ਰਿਹਾ, ਬਾਜ਼ਾਰ ਨਾਲ ਜਾਂਦਾ ਰਿਹਾ।
ਕੀ? ਹਾਂ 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 ਹਾਂ। ਤੂੰ ਲੀੜੇ ਕੱਪੜੇ ਲੈ ਕੇ ਇਹਦੇ ਕੋਲ, ਤੂੰ ਲੀੜੇ ਕੱਪੜੇ ਲੈ ਕੇ ਦਿੰਦਾ ਤੇ ਤੂੰ ਕੁੱਟੇਗਾ, ਤੂੰ ਮਾਰੇਗਾ ਜਨਾਨੀ ਨੂੰ?
ਲੜਾਈ ਝਗੜਾ ਕਿਹੜੀ ਗੱਲ ਦੀ ਹੋਈ? ਲੜਾਈ ਝਗੜਾ ਕਿਹੜੀ ਗੱਲ ਦਾ ਹੋਇਆ?
ਤੂੰ ਜਨਾਨੀ ਨੂੰ ਮਾਰੇਗਾ?
ਮੇਰੀ ਗੱਲ ਸੁਣ, ਇਹਦੇ ਮਹੱਲੇ ਵਿੱਚ ਹੀ ਮੁੰਡਾ ਵਾ।
ਹਾਂ ਹਾਂ। ਆ ਭਾਜੀ ਸੁਣਿਓ, ਇਹ ਆਂਦਾ ਲੜਾਈ ਝਗੜਾ ਸਾਡਾ ਆਹ ਗੱਲ ਦਾ ਵਾ ਕਿ ਮਹੱਲੇ ਵਿੱਚ ਕੋਈ ਮੁੰਡਾ ਬਦਨਾਮ, ਇਹ ਉਹਨੂੰ ਜ਼ੋਰ, ਇਹ ਬੰਦਾ ਇਹ ਬੰਦਾ ਖੁਦ, ਇਹ ਬੰਦਾ ਖੁਦ।
ਬਦਨਾਮ ਬਦਨਾਮ ਕਿਉਂ ਕਰਨ ਡਿਆ? ਮੈਂ ਕਿਹਾ ਬਦਨਾਮ ਕਰਨ ਡਿਆ? ਇਹ ਬੰਦਾ ਜਨਾਨੀ ਨੂੰ ਬਦਨਾਮ ਕਰੂਗਾ ਕੋਈ? ਤੁਸੀਂ ਆਪਣਾ ਕਰੋਗੇ ਤੁਸੀਂ ਜਨਾਨੀ ਨੂੰ ਬਦਨਾਮ?
ਤੂੰ ਆਪ ਕਰਨ ਡਿਆ, ਤੂੰ ਆਪ ਕਰੇਗਾ, ਕੌਣ ਹੈ ਵਾ?
ਹੈ ਵਾ ਤੇ ਫੇਰ ਹੀ ਆ।
ਤੇ ਤੂੰ ਮਾਰੇਗਾ, ਤੂੰ ਉਹਨੂੰ ਮਾਰੇਗਾ?
ਮੈਂ ਆਪਣੀ ਇੱਜ਼ਤ ਕਮਾਵਾਂ, ਮੈਂ ਆਪਣੀ ਇੱਜ਼ਤ ਕਮਾਵਾਂ,
ਕਿਹੜੀ ਮਾਰਨ ਦੇ ਨਾਲ ਇਹਦਾ ਨਹੀਂ, ਉਹ ਮਾਰਨ ਦੇ ਨਾਲ ਤੇਰੀ ਇੱਜ਼ਤ ਆ ਜਾਏਗੀ?
ਬੜੀ ਬੜੀ ਵਾਰ ਕੀਤਾ ਇਹਨੇ, ਤਿੰਨ ਵਾਰੀ ਮਾਫ ਕੀਤਾ ਮੈਂ, ਤਿੰਨ ਵਾਰੀ, ਤਿੰਨ ਵਾਰੀ ਮਾਫ ਕੀਤਾ।
ਤੇਰੇ ਇੱਕ ਮਿੰਟ, ਤੈਨੂੰ ਤਲਾਕ ਦਿੰਦਾ, ਤਲਾਕ ਦੇ।
ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਮੈਂ ਰਹਿਣੀ ਰੱਖਣੀ ਨਹੀਂ ਆ।
ਹੈਂ? ਉਹ ਤੇਰੇ ਕੋਲ ਰਹਿਣੀ ਨਹੀਂ ਹੋਣਾ, ਉਹ ਤੇਰੇ ਕੋਲ ਰਹਿਣੀ ਉਦਾਂ ਵੀ ਨਹੀਂ ਰਹਿਣੀ। ਹੈਂ?
ਮੈਂ ਮੁੰਡਾ ਲੈਣਾ ਆਪਣਾ।
ਮੁੰਡਾ ਦਵਾਉਂਦੇ ਆ, ਮੁੰਡਾ ਦਵਾਉਂਦੇ। ਚੱਲ ਅੰਦਰੋਂ। ਉਹ ਪੁਲਿਸ ਵਾਲਾ ਵਾ ਤਾਂ ਕਹਿਣਾ ਮੈਂ।
ਅਨਮੋਲਪ੍ਰੀਤ ਕੌਰ।
ਕੀ ਗੱਲ ਕੀ ਹੋਈ ਹੈ?
ਚਲੋ ਘਰ ਬੜਾ ਗੱਲ ਕਰਕੇ ਜਲਦੀ ਆਓ।
ਗੱਲ ਕੀ ਹੋਈ ਹੈ?
ਸਰ, ਬੰਦਾ ਦਿਖਦਾ ਮੇਰੀ ਮੰਮਾ ਨੂੰ 6-7 ਮਹੀਨਿਆਂ ਬਾਅਦ ਹਮੇਸ਼ਾ ਸਿਰ ਪਾੜ ਦਿੰਦਾ। ਤੇ ਸਰ, ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਨਾਲ ਉਹਨੂੰ ਲੈ ਆਏ ਨੇ।
ਉਹ ਬੰਦਾ ਨਾਲ ਆਇਆ ਜਿਹੜਾ ਮਾਰਦਾ ਪਿਆ ਸੀ?
ਮੰਨ ਲਓ ਸਰ, ਹਾਂਜੀ।
ਕੌਣ ਨੇ ਉਹ ਜਿਨ੍ਹਾਂ ਨੇ ਤੁਹਾਡੀ ਮੰਮੀ ਨੂੰ ਹੋਇਆ ਕੀ ਸੀ?
ਪਾਪਾ।
ਸਰ, ਉਹ ਪਾਪਾ ਨੇ ਮੇਰੇ, ਹੋਣਾ ਕੁਝ ਨਹੀਂ ਹੈ।
ਅਪ੍ਰੈਲ ਦੇ ਮਹੀਨੇ ਦੀ 19 ਤਰੀਕ ਨੂੰ ਉਹਨਾਂ ਨੇ ਪੱਲਾ ਵੀ ਸਿਰ ਪਾੜਿਆ ਸੀ। ਤੇ ਸਰ, 27 ਤਰੀਕ ਨੂੰ ਮੇਰੀ ਖੁਦ ਦੀ ਮੈਰਿਜ ਹੈ ਤੇ ਮੰਮਾ ਨੂੰ ਫੇਰ ਉੱਥੇ ਫੇਰ ਸਿਰ ਪਾੜਿਆ ਨੇ, ਸੱਤ ਸਟਿਚਿੰਗ ਲੱਗੀਆਂ ਨੇ, ਦੋਨਾਂ ਲੱਤਾਂ ਦੇ ਸੱਟ ਲੱਗੀ, ਹੱਥ 'ਚ ਫ੍ਰੈਕਚਰ ਆਇਆ ਹੈ।
ਅੱਜ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ, ਪੁਲਿਸ ਆਈ ਇੱਥੇ?
ਕੀ ਕਰਦੇ ਤੁਹਾਡੇ
ਸਰ, ਬਿਲਕੁਲ ਨਹੀਂ ਆਈ, ਅੱਜ ਆਈ ਹੈ।
ਨਾਲ ਇੱਕ ਮਿੰਟ ਯਾਰ, ਨਾਲ ਕਿਹਨੂੰ
ਤੁਹਾਡੇ ਪਾਪਾ ਪਾਪਾ ਹੀ ਕਰਦੇ ਨੇ।
ਹੈਡ ਕਾਂਸਟੇਬਲ ਨੇ।
ਲੈ
ਮੈਂ ਹੀ ਇਹਨਾਂ ਨੂੰ ਪੁੱਛਿਆ ਵੀ ਕਿੱਥੇ ਹਸਪੀਟਲ ਦਾਖਲ ਹੈ।
ਨਾਲ ਲੈ ਕੇ ਆਏ ਕਿਸੇ ਨੂੰ?
ਮੈਂ ਤਾਂ ਕਿਸੇ ਨੂੰ ਨਾਲ ਨਹੀਂ ਲਿਆ।
ਨਾਲ ਕਿਹਨੂੰ ਲੈ ਕੇ ਆਏ ਆ?
ਪੁਲਿਸ ਆਈ ਹੈ? ਕਿਹਨੂੰ ਨਾਲ ਲੈ ਕੇ ਆਈ ਹੈ?
ਸਰ, ਅਵਤਾਰ ਸਿੰਘ ਨੂੰ ਲੈ ਕੇ, ਦੋਸ਼ੀ ਨੂੰ ਨਾਲ ਲੈ ਕੇ ਆਏ ਨੇ।
ਕਿਹਨੇ ਮਾਰਿਆ?
ਤਾਂ ਮਾਰਿਆ, ਹੋਰ ਕਿਹਨੂੰ ਨਾਲ ਲੈ ਕੇ ਆਏ? ਬੰਦਾ ਤੁਸੀਂ ਵੇਖ ਨਹੀਂ ਸਕਦੇ ਅੱਗੇ ਪਿੱਛੇ ਤੁਹਾਡੇ ਨਾਲ ਹੀ ਅੰਦਰ ਵੜਿਆ, ਮੈਂ ਖੁਦ ਵੇਖਿਆ ਵਾ।
ਮੇਰੇ ਨਾਲ ਆਏ ਆ, ਮੇਰੇ ਨਾਲ ਆਏ ਆ। ਉਹ ਪਰ ਮੇਰੇ ਨਾਲ ਤਾਂ ਕੋਈ ਆਇਆ ਹੀ ਨਹੀਂ।
ਨਾ, ਤੁਹਾਡੇ ਨਾਲ ਕੁਝ ਆਇਆ ਹੀ ਨਹੀਂ।
ਭਾਜੀ।
ਰੁਪਿੰਦਰ ਕੌਰ।
ਜਿੰਦਰ ਜੀ, ਕਿਹੜੇ ਇਲਾਕੇ 'ਚ ਰਹਿੰਦੇ ਹੋ?
ਸਰ, ਗੁਰੂ ਤੇਗ ਬਹਾਦਰ ਨਗਰ।
ਕੀ ਹੋਇਆ, ਤੁਹਾਡੀ ਹਾਲਤ ਇਸ ਤਰ੍ਹਾਂ ਕਿਸ ਤਰ੍ਹਾਂ?
ਸਰ, ਇਹ ਹਾਲਤ ਮੇਰੀ ਘਰ ਵਾਲੇ ਨੇ 28 ਜਨਵਰੀ ਨੂੰ ਕੀਤੀ ਹੈ ਸੁਬਾਹ ਆਣ ਕੇ।
ਕਿਉਂ ਕੀਤੀ?
ਸਰ, ਇਹ ਐਡਿਕਟ ਹੈਗੇ ਨੇ, ਨਸ਼ੇ ਦੇ ਆਦੀ ਨੇ। ਇਹ ਜਦੋਂ ਦੀ ਮੇਰੀ ਇਹਨਾਂ ਨਾਲ ਮੈਰਿਜ ਹੋਈ ਹੈ, ਦੂਸਰੀ ਮੈਰਿਜ ਨੂੰ ਮੇਰੇ 6 ਸਾਲ ਹੋ ਚੱਲੇ ਇਹਨਾਂ ਦੇ ਨਾਲ ਰਹਿ ਰਹੀ ਨੂੰ। ਤੇ ਸਰ, ਜਦੋਂ ਵੀ ਆਉਂਦੇ ਆ, ਇੱਦਾਂ ਹੀ ਨਸ਼ਾ ਪੱਤਾ ਕਰਦੇ ਆ। ਅੱਜ ਤੋਂ ਅਪ੍ਰੈਲ ਦੀ 19 ਤਰੀਕ ਨੂੰ ਮੇਰੇ ਪਹਿਲਾਂ ਸੱਟ ਇਹਨਾਂ ਨੇ ਲਾਈ ਸੀ ਮੇਰੇ ਸਿਰ ਵਿੱਚ। ਮੈਂ ਉਦੋਂ ਦੀ ਅਲੱਗ ਰਹਿ ਰਹੀ ਇਹਨਾਂ ਤੋਂ। ਤੇ ਸਰ, ਹੁਣ ਜਦੋਂ ਵੀ ਦਿਲ ਕਰਦਾ ਆਣ ਕੇ ਮਾਰ ਕੁਟਾਈ ਕਰਦੇ ਆ, ਮੇਰੇ ਤੇ ਮਾੜੇ ਚੰਗੇ ਬਲੇਮ ਲਾਉਂਦੇ ਆ।
ਕੀ ਕੰਮ ਕੀ ਕਰਦੇ ਹੋ?
ਸਰ, ਹੈੱਡ ਕਾਂਸਟੇਬਲ ਆ, ਸੁਲਤਾਨ ਮੰਡੀ ਡਿਊਟੀ ਆ।
Punjab police?
ਹਾਂਜੀ ਸਰ।
ਇਹ 'ਚ?
punjab police 'ਚ।
ਤੇ ਆਹ ਜਿਹੜੀ ਸੱਟਾਂ ਲਾਈਆਂ ਵਾ, ਇਸ ਤੋਂ ਪਹਿਲਾਂ ਕਿੰਨੀ ਵਾਰੀ ਇੰਸੀਡੈਂਟ ਹੋਇਆ?
ਸਰ, ਤਿੰਨ ਵਾਰੀ ਪਹਿਲਾਂ ਮੇਰਾ ਸਿਰ ਪਾੜ ਚੁੱਕੇ ਹੋਏ ਆ। ਮਾਰ ਕੁਟਾਈ ਤੇ ਹੱਦ ਤੋਂ ਜ਼ਿਆਦਾ ਕਰਦੇ ਆ। ਜਿੱਥੇ ਅਸੀਂ ਪਹਿਲਾਂ ਰਹਿੰਦੇ, ਉੱਥੇ ਵੀ ਇਨਕੁਆਇਰੀ ਕਰ ਸਕਦੇ ਜੋ, ਤੇ ਜਿੱਥੇ ਹੁਣ ਰਹਿ ਰਹੇ, ਉੱਥੇ ਵੀ ਇਨਕੁਆਇਰੀ ਕਰ ਸਕਦੇ ਜੋ।
ਅੱਛਾ, ਤੁਹਾਡੇ ਜਿਹੜੇ ਛੇਕ ਹੋਏ ਆ, ਕੀ ਮਾਰਿਆ ਤੁਹਾਨੂੰ?
ਸਰ, ਇਹ ਦਾਤ ਮਾਰੇ ਆ।
ਬਾਹਾਂ ਦੇ ਉੱਪਰ?
ਹਾਂਜੀ ਸਰ, ਲੱਤਾਂ ਤੇ, ਬਾਹਾਂ ਤੇ ਸਰ, ਸਿਰ ਤੇ।
ਤੇ ਤੁਸੀਂ ਰੌਲਾ ਨਹੀਂ ਪਾਇਆ ਇਲਾਕੇ ਵਿੱਚ, ਦੱਸਿਆ ਨਹੀਂ ਕਿ ਮੈਨੂੰ ਰੋਕੋ, ਬਚਾਓ ਕੋਈ ਜਣਾ ਵੀ?
ਸਰ, ਜਦੋਂ ਇਹ ਆਏ ਆ, ਸਾਡਾ ਦਰਵਾਜ਼ਾ ਖੁੱਲ੍ਹਾ ਸੀ ਬਾਹਰ ਵਾਲਾ। ਇਹਨਾਂ ਅੰਦਰ ਆਉਂਦਿਆਂ ਸਾਰੀ ਕੁੰਡੀ ਲਾ ਲਈ ਆ। ਮੈਂ ਇਹਨਾਂ ਕੋਲ ਆਪਣੀ, ਮੈਂ ਮੇਰੀ ਬੇਟੀ ਸੀ ਇਕੱਲੀਆਂ ਘਰ। ਮੈਂ ਆਪਣੀ ਮਸਾਂ ਜਾਨ ਬਚਾਈ। ਜਾਨ ਬਚਾ ਕੇ ਮੈਂ ਬਾਹਰ ਨਿਕਲ ਕੇ ਕੁੰਡੀ ਖੋਲ੍ਹੀ ਆ, ਇਹਨਾਂ ਪਿੱਛੋਂ ਆਣ ਕੇ ਫੇਰ ਮੇਰੇ ਤੇ ਹਮਲਾ ਕਰਤਾ ਤੇ ਮੈਂ ਉੱਥੇ ਡਿੱਗ ਗਈ। ਫਿਰ ਸਾਰੀ ਦੁਨੀਆ ਇਕੱਠੀ ਹੋਈ ਆ। ਦੁਨੀਆ ਨਾਲ ਬਹੁਤ ਮਾੜਾ ਚੰਗਾ ਉਹਨਾਂ ਨੂੰ ਗਾਲਾਂ ਕੱਢੀਆਂ ਇਹਨਾਂ ਨੇ।
ਦਾਤਰ ਸਿਰ ਤੇ ਵੀ ਦਾਤਰ ਹੀ ਮਾਰੇ?
ਹਾਂਜੀ ਸਰ।
ਸਾਰੇ ਪਾਸੇ?
ਹਾਂਜੀ ਸਰ, ਦਾਤ ਸੀ ਤੇ ਹਾਕੀ ਸੀ ਇੱਕ, ਤੇ ਬਾਕੀ ਇਹਨਾਂ ਨੇ ਮਤਲਬ ਕਿ ਜੋ ਹੱਥਾਂ ਦਾ ਮਾਰੀ ਜਾਂਦੇ ਸੀ।
ਹੂੰ। ਹੂੰ।
ਮੇਰੇ ਮੰਮਾ ਪਾਪਾ ਬਾਅਦ ਵਿੱਚ ਆਏ ਨੇ, ਜਦੋਂ ਮੈਨੂੰ ਮਤਲਬ ਕਿ ਇਹਨਾਂ ਨੇ ਪੂਰੀ ਮਾਰ ਕੇ ਸੁੱਟ ਦਿੱਤਾ।
ਤੁਹਾਡੀ ਇਹ ਸੈਕਿੰਡ ਮੈਰਿਜ ਹੈ?
ਹਾਂਜੀ ਸਰ।
ਤੇ ਪਹਿਲਾਂ ਕਿੰਨੀ ਦੇਰ ਹੋ ਗਈ ਇਸ ਮੈਰਿਜ ਨੂੰ?
ਇਸ ਮੈਰਿਜ ਨੂੰ ਸਰ 6 ਸਾਲ ਹੋ ਚੱਲੇ।
ਕੋਈ ਬੱਚਾ ਹੈਗਾ?
ਹਾਂਜੀ, 4 ਸਾਲ ਦਾ ਬੇਟਾ।
ਹਾਂ, ਤਾਂ ਤੁਹਾਨੂੰ ਕਦੀ ਇਸ ਗੱਲੋਂ ਵੀ ਤਾਨੇ ਮਾਰਦੇ ਸੀ ਕਿ ਮੈਂ ਕੋਈ ਦੂਜੀ ਜਗ੍ਹਾ ਵਿਆਹ ਜਾਂ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਕਿ ਗਲਤ ਐਲੀਗੇਸ਼ਨ ਆਉਂਦੇ ਸੀ?
ਸਰ, ਦੂਸਰੀ ਜਗ੍ਹਾ ਮੈਰਿਜ ਤੋਂ ਵੀ ਐਲੀਗੇਸ਼ਨ ਲਾਉਂਦੇ ਸੀ, ਪਰ ਇਹ ਸਰ ਇਹਨਾਂ ਨੇ ਪਹਿਲਾਂ ਵੀ ਨਹੀਂ ਡਿਵੋਰਸ ਲਿੱਤਾ ਆਪਣੀ ਵਾਈਫ ਤੋਂ।
ਪਟਿਆਲੇ ਰਹਿ ਰਹੇ ਨੇ ਉਹ, ਉਹਨਾਂ ਨਾਲ ਵੀ ਕੇਸ ਲੱਗਾ ਹੋਇਆ ਵਾ, ਪਰ ਇਹਨਾਂ ਨੇ ਮੇਰੇ ਨਾਲ ਧੋਖਾਧੜੀ 'ਚ ਵਿਆਹ ਕਰਾਇਆ ਕਿ ਮੇਰਾ ਡਿਵੋਰਸ ਹੋ ਚੁੱਕਿਆ ਹੋਇਆ ਉਹਦੇ ਨਾਲ।
ਅੱਛਾ, ਤੇ ਪਹਿਲੇ ਕਾਰਵਾਈ ਕਿਉਂ ਨਹੀਂ ਕੀਤੀ ਪਿਛਲੀ ਵਾਰ?
ਸਰ ਕੀਤੀ ਸੀ ਤੇ ਇਦਾਂ ਹੀ ਮੋਹਤਬਾਰ ਬੰਦੇ ਪੈ ਕੇ ਕਹਿੰਦੇ ਕਿ ਚੱਲ ਛੱਡ ਪਰਾਂ, ਤੇਰੀ ਗੁੜੀਆ ਜਵਾਨ, ਇੱਕ ਬੱਚੇ ਦੀ ਤੂੰ ਮਾਂ ਇਹਦੀ।
ਜਿਹੜੀ ਗੁੜੀਆ ਵਾ ਉਹ ਕਿਹਦੇ ਵਿਆਹ ਪਹਿਲੇ ਘਰ ਵਾਲੇ ਸੀ?
ਹਾਂਜੀ ਸਰ, ਪਹਿਲੇ ਘਰ ਵਾਲੇ ਦੀ ਹੈ।
ਗੁੜੀਆ?
ਹਾਂਜੀ, ਤੇ
ਅੱਛਾ, ਜਿਹੜੀ ਆ ਤੁਸੀਂ ਪਿਛਲੀ ਵਾਰੀ ਕਾਰਵਾਈ ਨਹੀਂ ਕੀਤੀ, ਲੱਗਦਾ ਕਿ ਗਲਤੀ ਹੋ ਗਈ, ਕਾਰਵਾਈ ਕਰਨੀ ਚਾਹੀਦੀ?
ਸਰ, ਮੇਰੇ ਕੋਲ ਬਹੁਤ ਵੱਡੀ ਗਲਤੀ ਹੈ, ਨਾ ਕਾਰਵਾਈ ਕਰਨ ਦਾ ਨਤੀਜਾ ਮੈਨੂੰ ਫੇਰ ਦੁਬਾਰਾ ਮਿਲ ਗਿਆ ਹੈ। ਅਗਰ ਮੈਂ ਪਹਿਲਾਂ ਹੀ ਹੱਥ ਪਾਏ ਹੁੰਦੇ ਤੇ ਸਰ ਮੈਨੂੰ ਅੱਜ ਆ ਮੁਸ਼ਕਲ ਨਾ ਝੱਲਣੀ ਪੈਂਦੀ।
ਕਦੀ ਉਹਨਾਂ ਨੇ ਪੰਜਾਬ ਪੁਲਿਸ ਦੀ ਧੌਂਸ ਜਮਾਈ?
ਸਰ, ਬਹੁਤ ਜ਼ਿਆਦੀ।
ਕੀ ਕਹਿੰਦਾ?
ਸਰ, ਇਹਨਾਂ ਦੇ ਚਾਰੇ ਭਰਾ ਮੁਲਾਜ਼ਮ ਆ ਤੇ ਸਰ ਮੇਰੇ ਤੇ ਮਤਲਬ ਕਿ ਕਹਿ ਦਿੰਦਾ ਕਿ ਤੂੰ ਕੁਝ ਕਰ ਹੀ ਨਹੀਂ ਸਕਦੀ। ਇੱਥੋਂ ਤੱਕ ਕਿ ਮੇਰਾ ਭਰਾ ਮਾਰਨ 'ਚ ਵੀ ਇਹਨਾਂ ਦਾ ਪੂਰਾ ਉਧਰੋਂ ਇਹਨਾਂ ਨੇ ਰਿਸ਼ਵਤ ਲੈ ਕੇ ਖਾਧੀ ਆ, ਪੂਰਾ ਹੱਥ ਹੈਗਾ ਇਹਨਾਂ। ਮੇਰਾ ਭਰਾ ਵੀ ਪਹਿਲਾਂ ਮਰ ਗਿਆ ਵਾ।
ਤੁਹਾਡੇ ਕਹਿਣ ਦਾ ਮਤਲਬ ਕਿ ਪੰਜਾਬ ਪੁਲਿਸ ਦੀ ਧੌਂਸ ਜਮਾਉਂਦੇ ਆ?
ਬਹੁਤ ਜ਼ਿਆਦੀ।
ਕੀ ਕਹਿੰਦੇ ਹੁੰਦੇ ਨੇ?
ਸਰ, ਮੈਨੂੰ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਸਾਡਾ ਕੁਝ ਵੀ ਨਹੀਂ ਕਰ ਸਕਦੇ ਜੋ ਜਿੱਥੇ ਮਰਜ਼ੀ ਭੱਜ ਲਾ, ਮੈਂ ਮੇਰੇ ਭਰਾ ਮੁਲਾਜ਼ਮ ਆ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਤੂੰ ਮਤਲਬ ਕਿ ਮੇਰਾ ਕੁਝ ਵੀ ਨਹੀਂ ਕਰ ਸਕਦੇ। ਬਹੁਤ ਗਲਤ ਵਰਡ ਬੋਲਦੇ ਜੋ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਦਿੱਤਾ ਜਾਵੇ ਤੇ ਮੈਨੂੰ ਇਸ ਇਨਸਾਨ ਤੋਂ ਖਲਾਸੀ ਦਿੱਤੀ ਜਾਵੇ। ਮੇਰਾ ਬਹੁਤ ਮਾੜਾ ਹਾਲਤ ਕਰਦੇ।
ਤੁਹਾਨੂੰ ਡਰ ਹੈਗਾ ਕੋਈ ਵੀ ਆ ਕੇ ਤੁਹਾਨੂੰ ਫੇਰ ਹਮਲਾ ਕਰ ਜਾਵੇ?
ਸਰ, ਮੇਰੇ ਤੇ ਕੱਲ ਵੀ ਮਤਲਬ ਕਿ ਹੱਦ ਤੋਂ ਜ਼ਿਆਦਾ ਮੁਹੱਲੇ 'ਚ ਆਣ ਕੇ ਤੇ ਮੇਰੇ ਤੇ ਘਰ ਕਰਦੇ ਰਹੇ, ਆਣ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਮੁਹੱਲੇ ਵਾਲਿਆਂ ਨੇ ਮੈਨੂੰ ਬਚਾਇਆ। ਕੱਲ ਬਾਹਰੋਂ ਤਾਲੇ ਮਾਰ ਮਾਰ ਕੇ ਰੱਖਿਆ। ਇੱਥੋਂ ਤੱਕ ਕਿ ਮੈਨੂੰ ਸਰ ਕੱਲ ਮੈਂ ਐਡਮਿਟ ਹੋਣਾ ਸੀ, ਭੱਜ ਦੌੜ ਪੂਰੀ ਮੇਰੇ ਪੇਰੈਂਟਸ ਨੇ ਕੀਤੀ, ਪਰ ਇਹਨਾਂ ਨੇ ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਅੱਜ ਮੇਰੇ ਮੰਮੀ ਪਾਪਾ ਨੇ ਮੈਨੂੰ ਸੁਬਾਹ ਦਾ ਘਰੋਂ ਬਾਹਰ ਬਿਠਾਇਆ ਤੇ ਫਿਰ ਅਸੀਂ ਆਏ ਹਾਂ।
ਅਨਮੋਲਪ੍ਰੀਤ ਕੌਰ।
ਕੀ ਲੱਗਦਾ ਤੁਹਾਡੇ?
ਮੇਰੇ ਮੰਮਾ ਨੇ।
ਕੀ ਨਾਮ ਹੈ?
ਰੁਪਿੰਦਰ ਕੌਰ।
ਇਹਨਾਂ ਨੂੰ ਕੀ ਹੋਇਆ?
ਮੇਰੇ ਪਾਪਾ ਨੇ ਬਹੁਤ ਕੁੱਟਿਆ ਇਹਨਾਂ ਨੂੰ।
ਕਿਉਂ?
ਸਰ, ਪਤਾ ਨਹੀਂ, ਮੈਂ ਕਿ ਐਡਿਕਟ ਵਗੈਰਾ ਹੈਗੇ ਨੇ। ਉਨਕੀ 6 ਅਪ੍ਰੈਲ ਦੀ 19 ਤਰੀਕ ਨੂੰ ਉਹਨਾਂ ਨੇ ਪਹਿਲਾਂ ਵੀ ਸਿਰ ਪਾੜਿਆ ਸੀ ਔਰ ਉਹਦੇ ਮੰਮਾ ਤੇ ਪਾਪਾ ਅਲੱਗ ਰਹਿੰਦੇ ਨੇ। ਤੇ ਸਰ, 27 ਤਰੀਕ ਨੂੰ ਮੇਰੀ ਮੈਰਿਜ ਹੈ। ਸਰ, 28 ਜਨਵਰੀ ਦੀ ਫਿਰ ਕੁੱਟ ਕੇ ਗਏ ਨੇ ਘਰ ਆ ਕੇ।
ਕਾਰਨ ਕੋਈ ਨਹੀਂ ਹੁੰਦਾ, ਬਸ ਨਸ਼ੇ ਵਿੱਚ?
ਸਰ, ਨਸ਼ੇ ਵਿੱਚ ਹੀ।
ਤੇ ਹੁਣ ਕਿੰਨਾ ਕੁ ਮਾਰਿਆ?
ਸਰ, ਬਹੁਤ ਜ਼ਿਆਦਾ। ਇਹ ਤੇ ਜਿੱਦਾਂ ਬੰਦਾ ਮੌਤ ਦੇ ਮੂੰਹ ਚੋਂ ਬਚਦਾ, ਉਹ ਹਾਲ ਕੀਤਾ ਹੈ।
ਤੁਸੀਂ ਰੋਕਿਆ ਨਹੀਂ ਤੇ ਕੋਸ਼ਿਸ਼ ਨਹੀਂ ਕੀਤੀ?
ਸਰ, ਬਹੁਤ ਕੋਸ਼ਿਸ਼ ਕੀਤੀ ਹੈ। ਸਰ, ਜਿਹੜੇ ਵਿੱਚ ਦੋ ਚਾਰ ਜਾਣੇ ਛਡਾਉਣ ਵਾਲੇ ਸੀ ਸਰ, ਦੋ ਜਾਣੇ ਦੇ ਵਿੱਚ ਇਹਨਾਂ ਨੇ ਮੁੜ ਕੇ ਉਹਨਾਂ ਨੂੰ ਵੀ ਕੁੱਟਿਆ। ਉਹਨਾਂ ਨੂੰ ਗਾੜੀ ਉਹ ਮਾੜਾ ਬੋਲਣ ਲੱਗ ਪਏ ਕਿ ਤੁਹਾਡੀ ਕੀ ਹੈ, ਮੇਰੀ ਤੇ ਗੰਨ ਲੱਗਦੀ, ਤੁਹਾਡੀ ਕੀ ਲੱਗਦੀ ਹੈ। ਉਹਨਾਂ ਨਾਲ ਮਾੜੀ ਲੈਂਗੁਏਜ ਚ ਬੋਲਣ ਲੱਗ ਪਏ ਉਹਨਾਂ ਨੂੰ।
ਕੀ ਕੰਮ ਕੀ ਕਰਦੇ?
ਤੇ punjab police 'ਚ ਹੈਡ ਕਾਂਸਟੇਬਲ ਨੇ।
ਤੁਹਾਡੇ ਪਾਪਾ?
ਹਾਂਜੀ।
ਤਾਂ ਤੁਹਾਡੀ ਸੁਣਵਾਈ ਹੁੰਦੀ?
ਸਰ ਨਹੀਂ, ਹਮੇਸ਼ਾ ਆਪਣੀ police ਦੀ ਧੌਣ ਜਮਾਉਂਦੇ ਰਹਿੰਦੇ ਨੇ, ਤੁਸੀਂ ਜਿੱਥੇ ਵੀ ਚੱਲ ਜਾਓ, ਮੇਰਾ ਤਾਂ ਕੁਝ ਵੀ ਨਹੀਂ ਕਰ ਸਕਦੇ ਤੁਸੀਂ।
ਕਿਉਂ ਨਹੀਂ ਕਰ ਸਕਦੇ?
ਕਿ ਇਹਨਾਂ ਦੇ ਚਾਰ ਭਰਾ ਨੇ, ਚਾਰੇ ਭਰਾ ਮੁਲਾਜ਼ਮ ਨੇ ਤੇ ਫਾਦਰ ਸਾਹਿਬ ਇਹਨਾਂ ਦੇ ASI ਨੇ। ਤਦ ਕਰਕੇ ਤੁਸੀਂ ਸਾਡਾ ਵਾਲ ਵੀ ਨਹੀਂ ਬਾਂਕਾ ਕਰ ਸਕਦੇ ਕਿ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਤੁਸੀਂ ਸਾਡੇ ਮੁਕਾਬਲੇ ਕੁਝ ਵੀ ਨਹੀਂ ਹੈਗੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਸਰ ਇਨਸਾਫ, ਮਤਲਬ ਕਿ ਮੇਰੀ ਮਾਂ ਤੋਂ ਬਹੁਤ ਖਤਰਾ ਸਾਨੂੰ ਇਹਨਾਂ ਤੋਂ।
ਉਹਨਾਂ ਨੂੰ ਖਤਰਾ ਵਾ?
ਹਾਂਜੀ।
ਤੇ ਹੁਣ ਇਨਸਾਫ ਮੰਗਦੇ ਹੋ?
ਹਾਂਜੀ ਸਰ, ਤਿੰਨ ਵਾਰੀ ਇਹਨਾਂ ਨੇ ਪਹਿਲਾਂ ਵੀ ਸਿਰ ਪਾੜਤਾ ਸਰ, ਦੂਜੀ ਵਾਰੀ ਹੁਣ ਸਟਿਚਿੰਗ ਲੱਗ ਗਈ ਸਿਰ 'ਚ।
FIR ਦਰਜ ਹੋਣੀ ਚਾਹੀਦੀ?
ਸਰ ਬਿਲਕੁਲ।
ਕਾਰਵਾਈ ਹੋਣੀ ਚਾਹੀਦੀ?
ਸਰ ਪੂਰੀ ਹੋਣੀ ਚਾਹੀਦੀ ਕਾਰਵਾਈ।
ਅਵਤਾਰ ਜੀ, ਕਿੱਥੇ ਜਗ੍ਹਾ, ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਮੈਂ ਰਹਿਣਾ ਜੀ ਗੋਲਡਨ।
ਤੇ ਉੱਚੀ ਬੋਲੋ।
Golden avenue.
ਕੀ ਹੋਇਆ ਵਾ? ਤੁਹਾਡੀ ਪਤਨੀ ਬਹੁਤ ਜ਼ਖਮੀ ਆ, ਦੱਸਿਆ ਜਾ ਰਿਹਾ ਕਿ ਤੁਸੀਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ।
ਜ਼ਖਮੀ ਤੇ ਤਾਂ ਹਥਿਆਰਾਂ ਨਾਲ ਕੋਈ ਨਹੀਂ ਕੀਤਾ। ਇਹਦੀ ਲੜਕੇ ਨਾਲ ਗੱਲਬਾਤ ਹੈ ਜਿੱਥੇ ਰਹਿੰਦੀ ਆ, ਠੀਕ ਹੈ ਜੀ। ਇਹਨੂੰ ਖਰਚਾ ਪਾਣੀ ਸਭ ਕੁਝ ਮੈਂ ਦੇਣਾ ਹਾਂ, ਰਾਸ਼ਨ ਪਾਣੀ ਸਭ ਕੁਝ ਪਾ ਕੇ ਦੇਣਾ, ਲੀੜਾ ਕੱਪੜਾ ਸਭ ਕੁਝ ਦੇਣਾ ਹਾਂ।
ਜੀ।
ਇਹਦੀ ਨਾਲ ਦੇ ਮੁੰਡਾ ਸ਼ਿਵ ਮੁੰਡਾ, ਉਹਨਾਂ ਨਾਲ ਗੱਲਬਾਤ ਹੈ। ਇਹਦੀ ਫੋਨ ਦੀ ਰਿਕਾਰਡਿੰਗ ਕਢਾਈ ਜਾਵੇ, ਡਿਟੇਲ ਕਢਾਈ ਜਾਵੇ ਇਹਦੇ ਫੋਨ ਦੀ।
ਜੀ। ਹਾਂ,
ਜੇ ਮੈਂ ਝੂਠਾ ਹੋਵਾਂ ਤੇ ਮੈਨੂੰ ਜੋ ਮਰਜ਼ੀ ਕਰ।
ਗੱਲਬਾਤ ਹੋਵੇ ਤੇ ਆਪਾਂ ਜਾਨੋਂ ਮਾਰਨ ਤੱਕ ਜਾਵਾਂਗੇ ਬੰਦੇ ਨੂੰ।
ਮੈਂ ਜਾਨੋਂ ਮਾਰਨ ਮੈਂ ਨਾ ਜਾਨੋਂ ਮਾਰਿਆ ਵਾ ਤੇ ਨਾ ਮੈਨੂੰ ਲੋੜ ਹੈਗੀ ਆ। ਮੇਰੀ ਉਹ ਹਮਸਫਰ ਆ ਇੱਕ, ਮੈਨੂੰ ਕੀ ਲੋੜ ਹੈਗੀ ਆ? ਪਰ ਜੇ ਗਲਤ
ਜਿਹੜੀਆਂ ਫੋਟੋਆਂ ਦੇ ਵਿੱਚ ਤੇ ਬੜਾ ਹਮਲਾ ਕੀਤਾ, ਬਹੁਤ ਜਾਨਲੇਵਾ, ਉਹ ਕਿੰਨੇ ਕੀਤਾ?
ਨਹੀਂ, ਉਹ ਮੈਂ ਨਹੀਂ ਕੀਤਾ ਉਹ ਹੈਗਾ। ਸਿਰਫ ਡੰਡਾ ਹੀ ਮੇਰੇ ਕੋਲ, ਇਹ ਸਾਰਾ ਟੱਬਰ ਪਏ ਮੇਰੇ ਗਲ, ਮੈਂ ਇਕੱਲਾ ਹਾਂ।
ਤੇ ਡੰਡੇ ਦੇ ਨਾਲ ਗੋਲ ਗੋਲ ਛੇਕ ਕਿਸ ਤਰ੍ਹਾਂ ਹੋ ਗਏ ਨਿੱਕੇ ਨਿੱਕੇ?
ਉਹ ਮੈਨੂੰ ਨਹੀਂ ਪਤਾ ਜੀ, ਇਹਨਾਂ ਨੇ ਕੀਤੇ
ਸੇ
ਉਹਨਾਂ ਦਾ ਕਹਿਣਾ ਕਿ ਤੁਸੀਂ ਤੇਜ਼
ਹੋਣਗੇ ਆਪ। ਨਹੀਂ,
ਕਹਿੰਦੇ ਦਾਤਰ
ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਕੀਤਾ।
ਸਾਰਾ ਮਹੱਲਾ ਦੇ ਨਾ ਨਾ ਸਾਰਾ ਮਹੱਲਾ ਇਹਨਾਂ ਦਾ ਇਕੱਠਾ ਹੋ ਗਿਆ ਸੀ ਉਸੇ ਵੇਲੇ।
ਲਿਆ ਕੇ ਸਿਰ ਤੇ ਮਾਰਿਆ।
ਕੋਈ ਨਹੀਂ ਦਾਤਰ ਦੂਤਰ ਮਾਰਿਆ, ਕੁਝ ਨਹੀਂ ਵੱਜਾ।
ਮਹੱਲਾ ਤੁਹਾਡੇ ਵੱਲ ਨਹੀਂ ਬੋਲਦਾ?
ਇਹ ਜੀ ਕਾਫੀ ਪੁਰਾਣੇ ਰਹਿੰਦੇ ਆ, ਮੈਨੂੰ ਉੱਥੇ 2-3 ਮਹੀਨੇ ਹੋਏ ਆ ਆਏ।
ਤੁਸੀਂ ਆਪਣੀ
ਅੱਛਾ, ਮੈਨੂੰ ਇਹ ਦੱਸੋ ਕਿ ਅੱਜ ਤੁਸੀਂ ਹਸਪਤਾਲ ਪਹੁੰਚੇ ਜੇ ਡਰਾਉਣ ਧਮਕਾਉਣ ਵਾਸਤੇ, police ਨਾਲ ਆਈ ਤੁਹਾਡੇ?
ਮੈਂ ਡਰਾਉਣ ਧਮਕਾਉਣ ਵਾਸਤੇ ਨਹੀਂ ਆਇਆ, ਮੈਂ ਪਤਾ ਲੈਣ ਆਇਆ। ਮੇਰਾ ਹਮਸਫਰ ਆ, ਚਲੋ ਮੇਰੇ ਕੋ ਸੱਟ ਪੇਟ ਲੱਗ ਗਈ ਮੰਨ ਲਓ, ਠੀਕ ਆ, ਦੋਵਾਂ ਲੜਦੇ ਝਗੜਦੇ, ਮੈਂ ਉਹਨਾਂ ਦਾ ਪਤਾ ਲੈਣ ਆਇਆ ਹਾਂ ਤੇ ਹਸਪਤਾਲ ਮੈਂ ਵੇਖਿਆ ਵੀ ਜੋ ਖਰਚਾ ਵਾ, ਚਲੋ ਮੈਂ ਇਲਾਜ ਕਰਾਵਾਂ ਇਹਦਾ।
ਪਰ ਪਤਾ ਲੈਣਾ ਫਿਰ ਦੌੜੇ ਕਿਉਂ? ਆਪਾਂ ਕੈਮਰੇ ਵੇਖ ਕੇ ਦੌੜੇ ਕਿਉਂ? ਜੇ ਤਾਂ ਆਪਾਂ ਲੈਣ ਪਤਾ ਆਏ ਤਾਂ ਫਿਰ ਠੋਕ ਕੇ ਗੱਲ ਕਰੋ।
ਮੈਨੂੰ ਇਹ ਵੀ ਪਤਾ ਨਹੀਂ ਮੁੰਡੇ ਇਹਨਾਂ ਨੇ ਬੁਲਾਇਆ ਕਿ ਮੇਰੇ ਗਲ ਪੈ ਜਾਣੇ ਆ, ਠੀਕ ਹੈ ਜੀ, ਵੀ ਮੇਰੇ ਗਲ ਪੈ ਜਾਣੇ ਆ, ਮੇਰੇ ਸੱਟਾ ਪੱਟਾ ਲਾ ਦੇਣਗੇ।
ਹਾਂ,
ਮੈਂ ਜੇ ਡਰ ਨਾਲ ਭੱਜਿਆ, ਜੇ ਮੈਨੂੰ ਪਤਾ ਹੁੰਦਾ ਪ੍ਰੈਸ ਰਿਪੋਰਟਰ ਵਾਲੇ ਤੇ ਮੈਂ ਖੁਦ ਆਪ ਆਉਣਾ ਸੀ ਤੁਹਾਡੇ ਕੋਲ ਚੱਲ ਕੇ।
ਹੁਣ ਕੀ ਆਪਾਂ ਮੰਗ ਕਰਦੇ ਹਾਂ?
ਮੈਂ ਇਹੋ ਕਹਿੰਦਾ ਵੀ ਜੋ ਇਨਸਾਫ ਹੈ ਉਹ ਕੀਤਾ ਜਾਵੇ, ਇਹਦੀ ਡਿਟੇਲ ਕਢਾਈ ਜਾਵੇ ਫੋਨ ਦੀ, ਠੀਕ ਹੈ ਜੀ।
ਜੋ ਤੁਹਾਡੇ ਦੀ ਕਾਰਵਾਈ ਬਣਦੀ ਕੀਤੀ ਜਾਵੇ।
ਦੇਖੋ ਜੀ, ਜੋ ਕਾਨੂੰਨ ਦੇ ਹੋਏਗਾ ਉਹ ਮੈਨੂੰ ਮਨਜ਼ੂਰ ਆ।
ਪਰ ਇਹ ਤਾਂ ਮੰਨਦੇ ਹੋ ਤੁਸੀਂ ਹਮਲਾ ਕੀਤਾ ਆਪਣੀ,
ਨਹੀਂ ਨਹੀਂ,
ਦੇਖੋ, ਹਮਲਾ ਨਹੀਂ ਕੀਤਾ, ਨਹੀਂ ਹੱਥੋਂ ਪਾਈ ਜ਼ਰੂਰ ਹੋਏ ਆ, ਜਿਹਦੇ ਵਿੱਚ ਇਹਨਾਂ ਟੱਬਰ ਸਾਰਾ ਆ ਗਿਆ, ਠੀਕ ਹੈ ਜੀ। ਇਹ
ਪਰ ਉਹਨਾਂ ਦੀ ਸੱਟਾਂ ਲੱਗੀ। ਦੇਖੋ, ਤੁਹਾਡੇ ਕੋਈ ਸੱਟ ਨਹੀਂ ਲੱਗੀ, ਉਹਨਾਂ ਦੀ ਸੱਟਾਂ ਲੱਗੀਆਂ ਨੇ।
ਵੇਖੋ ਜੀ, ਛਡਾਉਂਦੇ ਛਡਾਉਂਦੇ ਸੱਟ ਪੇਟ ਲੱਗ ਹੀ ਜਾਂਦੀ ਆ।
ਅੱਛਾ, ਮੈਨੂੰ ਇਹ ਦੱਸੋ ਕਿ ਕਾਰਵਾਈ ਜਿਹੜੀ ਹੈ ਤੁਹਾਡੇ ਉੱਤੇ ਵੀ ਹੋਣੀ ਚਾਹੀਦੀ ਹੈ ਤੇ ਉਹਨਾਂ ਉੱਤੇ ਵੀ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ ਵੀ ਜਿਹੜਾ ਗਲਤ ਹੈ।
ਵੇਖੋ ਜੀ, ਮੈਂ ਤੇ ਕਹਿੰਦਾ ਵੀ ਜਦੋਂ ਫੋਨ ਦੀ ਡਿਟੇਲ ਕਢਾਈ ਜਾਵੇ ਇਹਦੀ, ਠੀਕ ਹੈ ਜੀ, ਜੇ ਮੈਂ ਗਲਤ ਹੋਵਾਂਗਾ, ਠੀਕ ਹੈ ਜੀ, ਮੇਰੇ ਤੇ ਕਾਰਵਾਈ ਕੀਤੀ ਜਾਵੇ।
ਹਾਂ ਹਾਂ, ਉਹ ਫੋਨ ਦੀ ਡਿਟੇਲ ਦੀ ਨਹੀਂ, ਜਿਹੜਾ ਹੁਣ ਸੱਟਾਂ ਲੱਗੀਆਂ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਤੇ ਕਿ ਨਹੀਂ?
ਵੇਖੋ ਜੀ, ਜੇ ਤੇ ਇਹ ਮੇਰੀ ਇੱਜ਼ਤ ਰੋਲੇਗੀ, ਠੀਕ ਹੈ ਜੀ, ਬਾਹਰ ਇਹ ਮੁੰਡਿਆਂ ਨਾਲ ਗੱਲਾਂ ਕਰੇਗੀ, ਫੋਨ ਤੇ ਗਵਾਂਢ ਵਿੱਚ ਆਸ਼ਕੀ ਮਾਰੇਗੀ।
ਯਾਰ ਜਿਹੜਾ ਹਮਲਾ ਕੀਤਾ ਉਹ ਤੇ ਕਾਰਵਾਈ ਤੁਹਾਡੇ ਤੇ ਹੋਵੇ ਕਿ ਨਾ ਹੋਵੇ?
ਦੇਖੋ ਜੀ, ਮੈਂ ਤਾਂ ਫਿਰ ਇਹੋ ਗੱਲ ਕਹਿਣ ਡਿਆ ਵੀ ਦੋਵੇਂ ਜੀ ਜਿਹੜੇ ਅਸੀਂ ਆਪਸ ਵਿੱਚ ਲੜੇ ਝਗੜੇ ਆ, ਜ਼ਰੂਰ ਹੱਥੋਂ ਪਾਈ ਜ਼ਰੂਰ ਹੋਏ ਆ, ਇਹਨਾਂ ਦਾ ਟੱਬਰ ਸਾਰਾ ਆ ਗਿਆ, ਗਲ ਪੈ ਗਿਆ, ਠੀਕ ਹੈ ਜੀ। ਹਾਂ, ਇਹੋ ਗੱਲ ਹੋਈ, ਹੋਰ ਕੋਈ ਗੱਲ ਹੋਰ ਕੋਈ ਗੱਲ ਨਹੀਂ ਹੋਈ।
ਤੁਹਾਡੇ ਵਿਆਹ ਨੂੰ ਕਿੰਨੀ ਦੇਰ ਹੋਈ ਹੈ? ਵਿਆਹ ਨੂੰ ਕਿੰਨੀ ਦੇਰ ਹੋਈ ਤੁਹਾਡੇ?
ਸਾਡੀ ਆਪਣਾ ਰਿਲੇਸ਼ਨ ਹੈ ਵੀਰੇ,
ਅੱਛਾ, ਵਿਆਹ ਨਹੀਂ ਹੋਇਆ।
ਲਿਵਿੰਗ ਰਿਲੇਸ਼ਨ ਚ ਰਹਿੰਦੇ।
ਰਿਲੀਵਰ ਰਿਲੇਸ਼ਨ ਚ ਰਿਹਾ।
ਤੇ ਬੱਚਾ ਹੈਗਾ ਕੋਈ ਇੱਧਰ ਤੁਹਾਡੇ? ਇੱਧਰ ਇੱਕ ਬੇਟਾ।
ਬੱਚਾ ਇੱਕ ਹੈ, ਮੈਂ ਝੂਠ ਨਹੀਂ ਮਾਰ।
ਤੇ ਪਹਿਲੇ ਵਿਆਹ ਚੋਂ
ਉਹਨਾਂ ਦਾ ਖਰਚਾ ਜਾ ਰਿਹਾ, ਖਰਚਾ ਜਾ ਰਿਹਾ, ਖਰਚਾ ਇਹਨਾਂ ਦਾ ਮੇਰੇ ਨਾਲ ਤੀਜੇ ਥਾਂ ਵਿਆਹ ਵਾ।
ਪਹਿਲੇ ਵਿਆਹ ਚੋਂ ਕਿੰਨੇ ਆ? ਇਹ ਕੁੜੀ ਨਹੀਂ ਨਹੀਂ, ਇਹਨਾਂ ਦਾ ਵਿਆਹ ਹੋਇਆ ਪਹਿਲਾਂ? ਤੇ ਤੁਹਾਡਾ ਕਿੰਨੇ ਤੁਹਾਡਾ?
ਪਹਿਲਾਂ ਇਹਨਾਂ ਦਾ ਜਿਹੜਾ ਹੋਇਆ, ਮੇਰਾ ਦੂਜਾ।
ਮੈਂ ਤੇ ਮਾਮਲੇ 'ਚ ਥੋੜਾ ਆਇਆ।
ਕੀ ਹੋਇਆ?
ਉਹਨਾਂ ਨੂੰ ਪੁੱਛੋ, ਉਹਨਾਂ ਦੀ ਗੱਲ ਹੋ ਗਈ।
ਨਹੀਂ ਤੇ ਆਪਾਂ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਨੂੰ ਬੁਲਾਇਆ ਸੀ, ਫੋਨ ਕਰਕੇ ਆਏ ਜੇ, ਤੇ ਜਿਹੜਾ ਦੋਸ਼ੀ ਉਹਨੂੰ ਤੁਸੀਂ ਨਾਲ ਹੀ ਲੈ ਕੇ ਆਏ ਜੇ?
ਨਾਲ ਨਾਲ ਤੇ ਲੈ ਕੇ ਆਉਣਾ ਹੀ ਹੈ ਨਾ ਜਦੋਂ।
ਦੋਸ਼ੀ ਨੂੰ ਨਾਲ ਲੈ ਕੇ ਆਉਂਦੇ? ਇਹ ਕਿਹੜੀ ਕਾਨੂੰਨ ਦਾ ਹੈਗਾ ਕੰਮ? ਜਿਹੜਾ ਬੰਦਾ ਮਾਰਦਾ ਪਿਆ ਉਹਨੂੰ ਨਾਲ ਲੈ ਕੇ ਆਏ ਤੁਸੀਂ, ਇਹਦਾ ਮੈਂ ਡਰਾਉਣਾ ਹੈ ਜੀ ਉਹਨਾਂ ਨੂੰ, ਮਰੀਜ਼ਾਂ ਨੂੰ?
ਤੂੰ ਮੈਂ ਡਰਾਉਣ ਕਦੇ ਆਣਾ?
ਤੇ ਫਿਰ ਮਰੀਜ਼ ਕਿੱਦਾਂ ਦੋਸ਼ੀ ਕਿੱਦਾਂ ਨਾਲ ਆ ਗਿਆ? ਜਿਹੜਾ ਹਮਲਾ ਕਰਦਾ ਪਿਆ ਉਹਨੂੰ ਤੁਸੀਂ ਨਾਲ ਲੈ ਕੇ ਆਂਡੇ ਪੁਲਿਸ ਵਾਲੇ।
ਉਹਨਾਂ ਨੂੰ ਪਤਾ, ਉਹ ਮੈਂ ਨਾਲ ਲੱਗ ਗਿਆ, ਉਹ ਤਾਂ ਪਤਾ ਲੈਣਾ ਆਊਗਾ ਮੈਨੂੰ ਤੇ।
ਪਤਾ ਲੈਣ ਥੋੜੀ ਲੱਗ। ਤੁਸੀਂ ਕਿਹੜੇ ਥਾਣੇ ਤੋਂ ਆਏ?
ਮੈਂ ਮਕਬੂਲਪੁਰੇ ਥਾਣੇ ਤੋਂ।
ਮਕਬੂਲ। ਕੀ ਬਿਆਨ ਲੈਤੇ ਤੁਸੀਂ ਇਹਨਾਂ ਦੇ ਜਿਹੜਾ?
ਤੇ ਫਾਈਲ ਤੇ ਮੈਂ ਆਇਆ ਹੀ ਆ, ਮੈਂ ਤਾਂ ਫਾਈਲ ਲੈਣ ਆਇਆ।
ਚਲੋ ਫਾਈਲ ਤੇ ਹੁਣ ਬਿਆਨ ਲਓ ਫਿਰ।
ਹਾਂ, ਤੁਸੀਂ ਕਿ ਮੈਂ ਨਹੀਂ, ਮੈਂ ਨਾਲ
ਹਾਂਜੀ ਬੋਲ, ਤੁਸੀਂ ਤੁਹਾਨੂੰ
ਤੁਸੀਂ ਨਾਲ
ਮੇਰੀ ਗੱਲ ਸੁਣੋ।
ਫਿਰ ਕੀਤਾ ਉਹ ਤੁਸੀਂ ਕੌਣ?
ਆਏ ਹੋ,
ਐਸਆਈ ਰਜੇਸ਼ ਕੁਮਾਰ, ਥਾਣੇ ਮਕਬੂਲਪੁਰੇ ਤੋਂ।
ਕਿਹੜੇ ਥਾਣੇ ਤੋਂ? ਕੀ ਹੋਇਆ ਸਰ, ਇੱਥੇ ਆਏ ਜੀ ਹਸਪਤਾਲ ਵਿੱਚ?
ਇਹਨਾਂ ਦਾ ਮਾਮਲਾ ਹੈ ਜਿਹੜਾ ਉਹਦੇ ਸੱਟਾਂ ਸੁੱਟਾਂ ਮਾਰੀਆਂ ਨੇ ਅਵਤਾਰ ਸਿੰਘ ਨੇ, ਜਿਹੜਾ ਕਿ ਕਾਂਸਟੇਬਲ ਆ, ਤੇ ਉਹਨੇ ਸੱਟਾਂ ਨੂੰ ਮਾਰੀਆਂ, ਉਹਦਾ ਜੇ ਬਿਆਨ ਲੈ ਕੇ ਤੇ ਆਪਾਂ ਜਿਹੜੀ ਕਾਰਵਾਈ ਪਰਚੀ ਕਰਦੇ ਹਾਂ।
ਕਾਰ ਸਿੰਘ ਕੀ ਕਰਦਾ ਵਾ, ਕੀ ਕੰਮ ਕੀ ਕਰਦਾ ਵਾ?
ਅੱਜ ਪੁਲਿਸ ਡਿਪਾਰਟਮੈਂਟ ਚ ਆ।
ਪੁਲਿਸ ਡਿਪਾਰਟਮੈਂਟ
ਹਾਂ, ਡਿਊਟੀ ਦਾ ਨਹੀਂ ਮੈਨੂੰ ਪਤਾ ਕਿੱਥੇ ਆ, ਮੈਨੂੰ ਇਹ ਆ ਵੀ ਉਹ ਡਿਪਾਰਟਮੈਂਟ ਚ ਆ, ਪੁਲਿਸ ਡਿਪਾਰਟਮੈਂਟ ਚ।
ਕਿੱਥੇ ਡਿਊਟੀ ਉਹਨਾਂ ਦੀ?
ਸੱਟਾਂ ਕਿੰਨੀਆਂ ਕੁ ਲੱਗੀਆਂ ਔਰਤ ਦੇ?
ਹੈਂ,
ਸੱਟਾਂ ਕਿੰਨੀਆਂ ਕੁ ਲੱਗੀਆਂ ਔਰਤ?
ਸੱਟਾਂ ਹੈਗੇ ਇੱਕ ਸਿਰ 'ਚ ਆ ਤੇ ਇੱਕ ਬਾਹਾਂ ਤੇ ਆ, ਲੱਤਾਂ ਤੇ ਆ ਸਾਰੇ।
ਹਾਂ, ਜਨਾਨੀ ਕਹਿੰਦੀ ਕਿ ਪਹਿਲਾਂ ਵੀ ਬੜੀ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਤੇ
ਪਰ ਮੈਨੂੰ ਕੋਈ ਦਰਖਾਸਤ ਪਹਿਲੀ ਵਾਰ ਆਈ ਤੇ ਮੈਂ ਪਹਿਲੀ ਵਾਰ ਆਇਆ। ਮੈਂ ਜੋ ਵੀ ਇਹਦੀ ਕਾਰਵਾਈ ਬਣਦੀ ਹੈ ਮੈਂ ਕਰਦਾ, ਜੋ ਵੀ ਆ ਲੈ ਲੈ।
ਇਹਦੇ ਉੱਤੇ ਹੁਣ ਕੀ ਕਾਰਵਾਈ ਕਰਨ ਚੱਲੇ ਹੋ? ਬਿਆਨ ਲੈ ਲਏ ਉਹਨਾਂ ਦੇ? ਉਹਨਾਂ ਨੂੰ ਇਹ ਵੀ ਖਤਰਾ ਹੈਗਾ ਕਿ ਹਸਪਤਾਲ ਦੇ ਵਿੱਚ ਕਿਤੇ ਫੇਰ ਨਾ ਹਮਲਾ ਕਰਦੇ, ਉਹਦੇ ਵਾਸਤੇ ਕੋਈ ਪ੍ਰੋਟੈਕਸ਼ਨ ਦੇਣ ਜਾ ਰਹੇ ਤੁਸੀਂ?
ਜੇਕਰ ਆਪਾਂ ਨੂੰ ਲੱਗਿਆ ਤਾਂ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ, ਇਦਾਂ ਦੀ ਕੋਈ ਗੱਲ ਲੱਗਦੀ ਕੋਈ ਨਹੀਂ।
ਅੱਛਾ ਸਰ, ਅੱਜ ਦੋਸ਼ੀ ਤੁਹਾਡੇ ਨਾਲ ਆਇਆ, ਉਹਦੇ ਬਾਰੇ ਦੱਸੋ ਉਹ ਕੌਣ ਸੀ?
ਮੇਰੇ ਨਾਲ ਤਾਂ ਕੋਈ ਦੋਸ਼ੀ ਆਇਆ ਨਹੀਂ, ਮੇਰੇ ਨਾਲ ਤਾਂ ਕੋਈ ਦੋਸ਼ੀ, ਤੁਸੀਂ ਕਹਿੰਦੇ ਵੀ ਆਹ ਦੋਸ਼ੀ ਆਇਆ
ਹਾਂ,
ਹਾਲੇ ਵੀ ਉਹ ਬਾਹਰ ਘੁੰਮ ਰਿਹਾ।
ਉਹ, ਪਰ ਮੇਰੇ ਨਾਲ ਤਾਂ ਕੋਈ ਆਇਆ ਹੀ ਨਹੀਂ।
ਲੱਗਦਾ ਨਹੀਂ? ਨਹੀਂ ਨਹੀਂ ਨਹੀਂ, ਵੈਸੇ ਲੱਗਦਾ ਡਰ ਵਾ ਉਹਨਾਂ ਨੂੰ, ਡਰ ਵਾ ਜਿਹੜਾ ਫੈਮਿਲੀ ਹੈਗੀ ਉਹਨਾਂ ਨੂੰ ਡਰ ਵਾ।
ਤੁਸੀਂ
ਉਹਦੇ ਵਾਸਤੇ ਪ੍ਰੋਟੈਕਸ਼ਨ ਕਰੋਗੇ?
ਪਰਿਵਾਰ ਕਹਿ ਰਿਹਾ ਸਾਨੂੰ ਖਤਰਾ, ਉਹ ਬਾਹਰ ਘੁੰਮ ਰਿਹਾ ਹਸਪਤਾਲ,
ਉਹਨੂੰ ਗ੍ਰਿਫਤਾਰ ਕਰੋਗੇ ਹੁਣ ਜਿਹੜਾ ਬਾਹਰ ਘੁੰਮਦਾ ਪਿਆ?
ਕਿਹੜਾ ਜੇ ਆਪਣੇ ਗੱਲ ਨੂੰ ਤੁਹਾਨੂੰ ਲੱਗਦਾ ਵੀ ਇਹ ਦੋਸ਼ੀ ਆ, ਜੇ ਆਪਾਂ FIR lodge ਕਰਾਂਗੇ ਤਾਂ ਕਰ ਲਾਂਗੇ, ਕੋਈ ਗੱਲ ਨਹੀਂ।
ਗ੍ਰਿਫਤਾਰ ਕਰੋਗੇ ਦੋਸ਼ੀ ਨੂੰ?
ਉਹਦੇ 'ਚ ਭੱਜਾ ਥੋੜਾ ਭੱਜ ਥੋੜਾ ਸਕਦਾ ਕਿ ਜੇ ਮਹਿਕਮੇ ਦੇ ਤੌਰ ਤੇ ਆਇਆ ਹੋ, ਆਪਾਂ ਇੱਥੇ ਬਿਆਨ ਲਿਖਾਂਗੇ ਤੇ ਬਿਆਨ ਲਿਖਾ ਪਰਚਾ ਰਜਿਸਟਰ ਕਰਾਂਗੇ
ਕਿਉਂਕਿ ਤੁਸੀਂ ਮੌਕੇ ਦੇਖੇ ਹੋ,
ਪਰਿਵਾਰ ਨੂੰ ਕੀ ਆਸ਼ਵਾਸਨ ਦਿੱਤਾ ਤੁਸੀਂ?
ਕੀ ਵੀ ਕਾਰਵਾਈ ਕਰਾਂਗੇ, ਜਿਹੜੀ ਬਣਦੀ ਕਾਰਵਾਈ ਕਰਾਂਗੇ।
ਕੀ ਆਸ਼ਵਾਸਨ?
ਮੌਕੇ ਤੇ ਤੁਸੀਂ ਪਰਿਵਾਰ ਦੇ ਹਾਲਾਤ ਵੇਖੇ ਨੇ, ਉਹ ਬਾਹਰ ਘੁੰਮ ਰਿਹਾ, ਕੀ ਲੱਗਦਾ ਪਰਿਵਾਰ ਵੀ ਡਰਦੇ ਸਹਿਮ ਦੇ ਵਿੱਚ ਹੈਗਾ, ਮਾਹੌਲ 'ਚ ਹੈਗਾ, ਉਹ ਪਰਿਵਾਰ ਵੀ ਕਹਿੰਦਾ ਵੀ ਸਾਨੂੰ ਉਸ ਤੋਂ ਖਤਰਾ, ਹੁਣ ਕੀ ਕਾਰਵਾਈ ਕਰਨ ਜਾ ਰਹੇ ਹੋ?
ਮੈਂ ਕੀ ਕਹਿੰਦਾ, ਜੋ ਬਣਦੀ ਦੀ ਕਾਰਵਾਈ ਕਰਦਾ, ਜੋ ਬਿਆਨਾਂ ਮੁਤਾਬਕ ਕਹੇਗੀ ਕਾਰਵਾਈ ਕਰਦਾ, ਕੋਈ ਗੱਲ।
ਠੀਕ ਹੈ ਜੀ।